ਖਬਰ ਇਹ ਹੈ ਕਿ ਮੋਦੀ ਸਾਹਿਬ ਦੀ ਗੱਲ ਕਰਨੀ ਬਣਦੀ ਹੈ ਜ਼ਰੂਰ, ਕਿਉਂਕਿ ਉਹਨਾਂ ਦਾ ਵੀ ਜ਼ਿਕਰ ਕਿਤੇ ਨਾ ਕਿਤੇ ਚੱਲਦਾ ਹੀ ਰਹਿੰਦਾ ਹੈ। ਤੇ ਮੋਦੀ ਸਾਹਿਬ ਦੇਸ਼ ਦੇ ਮੋਟਾਪੇ ਨੂੰ ਲੈ ਕੇ ਬਹੁਤ ਚਿੰਤਤ ਨੇ। ਉਹਨਾਂ ਨੇ ਤੇ ਹੁਣ ਦਸ ਕੁ ਪਰਸਨੈਲਿਟੀਆਂ ਵੀ, ਚੰਗੀਆਂ ਹਸਤੀਆਂ ਜਿਹੜੀਆਂ ਨੇ ਮਸ਼ਹੂਰ, ਉਹਨਾਂ ਨੂੰ ਨਾਲ ਲਿਆ ਕਿ ਆ ਜਾਓ ਭਾਈ, ਆਪਾਂ ਸਾਰੇ ਦੇਸ਼ ਦਾ ਜਿਹੜਾ ਮੋਟਾਪਾ ਕੱਢੀਏ। ਤੇ ਕਿਵੇਂ ਵੇਖੀਏ ਇਹਨੂੰ ਫਿਰ? ਇਹ ਇਹ ਕੋਈ ਪ੍ਰੋਜੈਕਟ ਸੱਚਮੁੱਚ ਲੋਕਾਂ ਦੇ ਕੰਮ ਆਉਣ ਵਾਲਾ ਵੀ ਹੈ ਕਿ ਜਾਂ ਫਿਰ ਇਹ ਵੀ ਇੱਕ ਵਾਰੀ ਖਬਰਾਂ ਦਾ ਹੀ ਬਸ ਸਿਸਟਮ ਹੈ?
ਦੇਖੋ, ਗੱਲ ਪਤਾ ਕੀ ਹੁੰਦੀ ਹੈ ਜੀ, ਠੀਕ ਹੈ, ਕੋਈ ਮੁਹਿੰਮ ਹੁੰਦੀ ਆ, ਸਵੱਛ ਭਾਰਤ ਮੁਹਿੰਮ ਵੀ ਇਹਨਾਂ ਨੇ ਛੇੜੀ ਸੀਗੀ, ਕੀ ਹੋਇਆ ਉਹਦਾ?
ਹੂੰ। ਜੀ। ਹੂੰ।
ਮੇਕ ਇਨ ਇੰਡੀਆ ਦਾ ਕੀ ਹੋਇਆ?
ਹੂੰ।
ਫਿਰ ਜੇ ਤੁਸੀਂ ਦੇਖੋਗੇ ਤੇ ਤਾਲੀ ਵਜਾਓ ਕਰੋਨਾ ਭਗਾਓ ਭੱਜ ਗਿਆ ਸੀਗਾ।
ਹੂੰ।
ਮਤਲਬ ਕਿ ਇਹਨਾਂ ਦੇ ਅੱਡੀ ਫਾਰਮੂਲੇ ਹੁੰਦੇ। ਹੁਣ ਇਹ ਕੁਝ ਹਸਤੀਆਂ ਨੂੰ ਲੈ ਕੇ ਆਏ ਨੇ, ਪਰ ਇੱਕ ਚੀਜ਼ ਆ ਜਿਹੜੇ ਮਤਲਬ ਆਪਾਂ ਜੇ ਦੇਖੀਏ ਤਾਂ ਬਈ ਮੋਟਾਪਾ ਇੱਕ ਮਹਾਂ ਰੋਗ ਤੇ ਇੱਥੇ ਬਣਦਾ ਪਿਆ ਭਾਰਤ ਦੇ ਵਿੱਚ, ਠੀਕ ਹੈ ਜੀ।
ਜੀ ਜੀ। ਜੀ। ਹੂੰ।
ਇਹ ਜਿਵੇਂ ਅਮਰੀਕਾ ਦੇ ਵਿੱਚ ਵੀ ਇੱਕ ਬੜੀ ਵੱਡੀ ਸਮੱਸਿਆ ਹੈ ਜੀ, ਠੀਕ ਹੈ ਜੀ।
ਹੂੰ।
ਤੇ ਵੈਸੇ ਤੇ ਅੰਕੜੇ ਬਹੁਤ ਡਰਾਉਣੇ ਆ, ਚਲੋ ਆਪਾਂ ਅੰਕੜੇਬਾਜ਼ੀ 'ਚ ਨਹੀਂ ਪੈਂਦੇ, ਪਰ ਦੱਸਦੇ ਆ ਕਿ ਭਾਰਤ 'ਚ ਮੋਟੇ ਤੌਰ 'ਤੇ ਮੈਂ ਨਿਚੋੜ ਕੱਢ ਕੇ ਦੱਸ ਦਿੰਦਾ ਕਿ ਲਗਭਗ ਪੰਜ ਦੇ ਵਿੱਚੋਂ ਇੱਕ ਪੁਰਸ਼ ਹੈ ਜਿਹੜਾ ਉਹ ਮੋਟਾਪੇ ਦੇ ਨਾਲ ਗ੍ਰਸਤ ਹੈ, ਠੀਕ ਹੈ ਜੀ।
ਹੂੰ। ਜੀ।
ਤੇ ਜ਼ਿਆਦਾ ਵਜਨ ਵਾਲੀਆਂ ਔਰਤਾਂ ਦਾ ਅਨੁਪਾਤ ਜਿਹੜਾ ਉਹ ਸ਼ਾਇਦ ਵੀਹ ਪਰਸੈਂਟ ਦਰਜ ਹੈ ਜੀ।
ਹੂੰ।
ਤਾਂ ਕਹਿਣ ਦਾ ਭਾਵ ਇਹ ਆ ਕਿ ਮੋਟਾਪਾ ਇੱਥੇ ਮਹਾਮਾਰੀ ਬਣਦਾ ਜਾ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਕੋਈ ਸ਼ੱਕ ਨਹੀਂ, ਬਿਲਕੁਲ।
ਤਾਂ ਇੱਕ ਅਵੇਅਰਨੈਸ ਕਾਲ ਤੇ ਹੈਗੀ ਆ, ਇਹਦੇ 'ਚ ਤੇ ਕੋਈ ਸ਼ੱਕ ਨਹੀਂ ਹੈ, ਪਰ ਇਹਨੂੰ ਕਿਵੇਂ ਇੱਕ ਵੱਡੀ ਲਹਿਰ ਬਣਾ ਲਿਆ ਜਾਏਗਾ, ਇਹ ਇੱਕ ਸਮੇਂ ਦੇ ਗਰਭ ਦੇ ਵਿੱਚ ਛੁਪਿਆ ਸਵਾਲ ਆ।
ਹੂੰ। ਬਣਾਉਂਦੇ ਆ, ਜੀ ਜੀ। ਹੂੰ।
ਪਰ ਮੇਨ ਮਸਲਾ ਦੇਖੋ, ਇੱਕ ਚੀਜ਼ ਇਹਨਾਂ ਨੇ ਹੋਰ ਵੀ ਸਟਾਰਟ ਕੀਤੀ ਸੀ, ਮੋਟਾ ਅਨਾਜ, ਕਿ ਮੋਟੇ ਅਨਾਜ ਵੱਲ ਲਿਆਂਦਾ ਜਾਵੇ, ਉਹ ਕ੍ਰਾਂਤੀ ਕੀਤੀ ਜਾਵੇ ਕਿ ਦੁਨੀਆ ਦੇ ਬਾਜ਼ਾਰ ਦੇ ਵਿੱਚ ਸਾਡਾ ਮੋਟਾ ਅਨਾਜ ਜਿਹੜਾ ਉਹ ਜਾਵੇ।
ਹੂੰ। ਜੀ। ਹੂੰ।
ਤੇ ਅਲਟੀਮੇਟਲੀ ਗੇਮ ਤੇ ਉੱਥੇ ਜੇ ਖਲੋਤੀ ਹੈ ਜੀ।
ਹੂੰ।
ਲੋਕਾਂ ਦਾ ਜਿਹੜਾ ਗਰੀਬ ਆ, ਗਰੀਬ ਨੂੰ ਮੋਟਾਪਾ ਕੀ ਹੋਣਾ, ਕੰਮ ਉਹ ਜ਼ਿਆਦਾ ਕਰਦਾ, ਕੈਲਰੀ ਉਹਦੀ ਜ਼ਿਆਦਾ ਬਰਨ ਹੁੰਦੀ ਆ ਤੇ ਪ੍ਰੋਟੀਨ ਪ੍ਰੋਟੂਨ ਉਹਨੂੰ ਘੱਟ ਮਿਲਦਾ, ਉਹਨੇ ਤਾਂ ਹੋਣਾ ਹੀ ਕੀ ਆ ਮੋਟਾ।
ਜੀ, ਜ਼ਿਆਦਾ, ਬਿਲਕੁਲ। ਹੂੰ। ਜੀ ਜੀ।
ਤੇ ਜਿਹੜੇ ਬੰਦਿਆਂ ਨੂੰ ਜ਼ਿਆਦਾ ਮਿਲਦਾ ਉਹ ਖਾਈ ਊਟ ਪਟਾਂਗ ਜਾਂਦੇ ਆ ਜੀ।
ਹੂੰ।
ਆ ਤੁਸੀਂ ਹਿਸਾਬ ਲਾ ਲਓ, ਮੈਂ ਕੈਫੇ 'ਚ ਦੇਖਦਾ ਰਾਤ ਨੂੰ ਕੌਫੀ ਪੀਂਦੇ ਲੋਕ।
<laughs>
ਸਰ, ਕੈਫੀਨ ਦੋ ਤੋਂ ਤਿੰਨ ਵਜੇ ਤੋਂ ਬਾਅਦ ਦੱਸਦੇ ਕਿ ਨਹੀਂ ਪੀਣੀ ਚਾਹੀਦੀ।
ਜੀ। ਹੂੰ।
ਮੈਂ ਨਹੀਂ ਕਹਿੰਦਾ, ਸਿਆਣੇ ਬੰਦੇ ਕਹਿੰਦੇ ਆ, ਐਕਸਪਰਟ ਕਹਿੰਦੇ ਨੇ।
ਜੀ ਜੀ, ਬਿਲਕੁਲ। ਹੂੰ।
ਸਾਢੇ ਤਿੰਨ ਤਿੰਨ ਵਜੇ ਤਾਂ ਛੱਡੋ, ਰਾਤ ਨੂੰ ਨੌ ਦਸ ਵਜੇ ਤੱਕ ਕੌਫੀਆਂ ਪੀਤੀ ਜਾਂਦੇ।
ਪੀਂਦੇ ਨੇ ਤੇ ਫਾਸਟ ਫੂਡ ਵਗੈਰਾ ਵਾਲਾ ਤੇ ਇਹਦਾ ਵੀ ਟਾਈਮ ਕੀ ਹੈ।
ਤੇ ਅੱਗੇ ਅੱਗੇ ਰਾਤ ਨੂੰ ਕੀ ਪੀਂਦੇ ਸਨ? ਦੁੱਧ।
ਹੂੰ।
ਤੇ ਦੁੱਧ ਦੇ ਵਿੱਚ ਕੀ ਹੁੰਦਾ? ਸ਼ਾਇਦ ਕੋਈ ਤੱਤ ਬੋਲਦੇ ਆ, ਉਹਦੇ ਨਾਲ ਨੀਂਦ ਆਉਂਦੀ ਹੈ, ਅੱਛੀ ਨੀਂਦ ਆਉਂਦੀ ਹੈ ਸਾਹਿਬ।
ਜੀ। ਹੂੰ। ਤੇ ਅਸੀਂ ਉਲਟੇ ਕੰਮ ਕਰਨ ਲੱਗ ਪਏ।
ਉਲਟੇ ਕੰਮ ਕਰ ਰਹੇ ਹਾਂ ਅਸੀਂ, ਬਿਲਕੁਲ ਠੀਕ ਹੈ ਨਾ ਜੀ।
ਹੂੰ।
ਤਾਂ ਫੂਡ ਅਸੀਂ ਹੁਣ ਗੱਲ ਇਹ ਆ ਕਿ ਘਰ ਦੇ ਫੂਡ ਤੇ ਤਾਂ ਨੇੜੇ ਜਾਣੋਂ ਹਟ ਗਏ ਆ ਲੋਕ।
ਹੂੰ, ਬਿਲਕੁਲ ਜੀ, ਬਿਲਕੁਲ।
ਕੋਈ ਚਾਰ ਪ੍ਰਾਹੁਣੇ ਆ ਜਾਣ, ਚੱਲੋ ਬਾਹਰ।
ਹੂੰ, ਸਹੀ ਗੱਲ ਹੈ।
ਅੱਜ ਫਲਾਣੇ ਦਾ ਜਨਮ ਦਿਨ ਆ ਜਾ ਚੱਲੀਏ ਬਾਹਰ।
ਹੂੰ।
ਤਾਂ ਮਤਲਬ ਕਿ ਇੱਕ ਲਾਈਫ ਸਟਾਈਲ ਹੈ ਜਿਹੜਾ ਖਰਾਬ ਲਾਈਫ ਸਟਾਈਲ, ਖਾਣਾ ਜਿਹੜਾ ਉਹ ਤੁਹਾਡਾ ਬਿਲਕੁਲ ਹੀ ਬਦਲ ਗਿਆ।
ਜੀ।
ਆ ਮੈਂ ਤੇ ਕਹਿੰਦਾ ਕਿ ਆ ਕੁਝ ਚੀਜ਼ਾਂ 'ਚ, ਚਲੋ ਮੈਂ ਇੱਥੇ ਬਹੁਤਾ ਬੋਲਦਾ ਨਹੀਂ ਹੁੰਦਾ, ਜੈਨੇਟਿਕਲੀ ਕੁਛ ਹਾਰਮੋਨ ਦੇ ਕਰਕੇ ਤੇ ਇਹ ਕੁਝ ਚੀਜ਼ਾਂ ਦੇ ਵਿਗਾੜ ਆਏ ਨੇ।
ਜੀ ਜੀ।
ਆ ਮੁੰਡੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਬੜੀ ਚਰਚਾ ਚੱਲਦੀ, ਹੁਣ ਮੈਂ ਇਸ਼ਾਰਾ ਕਰਤਾ ਹੈ ਵੀ ਉਹ ਅੱਜ ਕੱਲ੍ਹ ਨਾ ਉੱਧਰ ਤੇ ਨਾ ਉੱਧਰ, ਸਮਝਦੇ ਹੋ ਨਾ, ਤੇ ਲੱਖਾ ਬੜਾ ਬੋਲਦਾ ਹੁੰਦਾ ਉਹਨਾਂ ਬਾਰੇ।
ਹੂੰ। ਜੀ ਜੀ ਜੀ। ਹੂੰ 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 ਬਿਲਕੁਲ ਬਿਲਕੁਲ। <laughs> ਜੀ।
ਤਾਂ ਮੈਂ ਕਦੇ ਕਦੇ ਸੋਚਦਾ ਹੁੰਨਾ, ਠੀਕ ਆ ਇਹ ਰੁਚੀਆਂ ਅੱਗੇ ਵੀ ਹੁੰਦੀਆਂ ਸੀ, ਕੋਈ ਸੌ ਚੋਂ ਇੱਕ ਬੰਦੇ 'ਚ ਹੁੰਦੀਆਂ ਸੀਗੀਆਂ, ਬਈ ਮੈਂ ਕਲੀਅਰ ਗੱਲ ਕਰਾਂ, ਅੱਜ ਦੀ ਡੇਟ 'ਚ ਇਹ ਸਭ ਜ਼ਿਆਦਾ ਕਿਉਂ ਹੋਇਆ ਸਰ?
ਹੂੰ। ਜੀ। ਹੂੰ।
ਅਸਲ ਦੇ ਵਿੱਚ ਅੱਗੇ ਇੱਕ ਦਿਨ ਮੈਂ ਐਕਸਪਰਟ ਦੇ ਨਾਲ ਵੀ ਗੱਲ ਕਰ ਰਿਹਾ ਸੀ, ਉਹ ਵੀ ਮੇਰੀ ਗੱਲ ਦੇ ਨਾਲ ਮੁਤਫਿਕ ਸੀ ਕਿ ਸਾਡਾ ਭੋਜਨ ਸਾਡੇ ਜੀਨ ਬਣਾਉਂਦਾ ਹੈ, ਠੀਕ ਹੈ ਜੀ, ਤੇ ਅਸੀਂ ਤੇ ਆਪਣਾ ਭੋਜਨ ਹੀ ਸ਼ਿਫਟ ਮਾਰਿਆ ਇੱਕਦਮ, ਯਾਨੀ ਜਿਹੜੀ ਸਾਡੇ ਪੁਰਖਿਆਂ ਦੀ ਖੁਰਾਕ ਸੀ ਜਿੱਥੋਂ ਜੀਨ ਬਣੇ ਸਾਡੇ ਆ,
ਹੂੰ। ਜੀ। ਹੂੰ। ਜੀ। ਹੂੰ। ਉਹ ਤੇ ਹੁਣ ਕੌਣ <laughs> ਦੂਜੇ ਪਾਸੇ ਆਏ, ਬਿਲਕੁਲ।
ਉੱਥੇ ਹੁਣ ਫੁੱਲ ਸਟਾਪ ਹੀ ਲੱਗਿਆ ਸੀ ਤੇ ਦੂਜੇ ਪਾਸੇ ਨੂੰ ਮੁੜ ਗਏ ਆ ਸਾਹਿਬ। ਤਾਂ ਫੂਡ ਦਾ ਇੱਕ ਬਹੁਤ ਵੱਡਾ ਰੋਲ ਰਹਿੰਦਾ ਹੈ ਤੇ ਇੱਥੇ ਇੱਥੇ ਮਿਲਾਵਟ ਵਾਧੂ ਆ, ਇੱਥੇ ਗੰਦ ਮੰਦ।
ਹੂੰ।
ਸਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਜਿਹੜਾ ਕੋਲਡ ਡਰਿੰਕ, ਹੁਣ ਮੈਂ ਕਿਸੇ ਕੰਪਨੀ ਦਾ ਨਾਂ ਨਹੀਂ ਲੈ ਸਕਦਾ, ਨਹੀਂ ਤਾਂ ਮੈਨੂੰ ਨੋਟਸ ਭੇਜ ਦੇਣਗੇ ਹੋ ਸਕਦਾ।
ਜੀ। ਹੂੰ ਹੂੰ ਹੂੰ।
ਮੈਂ ਇੱਕ ਸਟੱਡੀ ਪੜ੍ਹੀ ਸਟੱਡੀ ਪੜ੍ਹੀ ਕਿ ਨਿਰਧਾਰਤ ਜੇ ਤੋਂ ਤੁਸੀਂ ਵੇਖਣ ਨੂੰ ਲਓਗੇ ਤਾਂ ਉਹਦੇ 'ਚ ਸ਼ੂਗਰ ਉਹ ਦੇਣਗੇ ਤੀਹ ਬੱਤੀ, ਪਰ ਉਹ ਕਹਿੰਦੇ ਕਿ ਜਦੋਂ ਕੁਛ ਮਤਲਬ ਕਿ ਟੈਸਟ ਕਰਵਾਏ ਗਏ ਸਟੱਡੀ ਦੇ, ਸਰ ਅੱਸੀ ਅੱਸੀ ਤੱਕ ਉਹਦੇ 'ਚ ਸ਼ੂਗਰ ਹੈ,
ਹੂੰ। ਹੂੰ। ਜੀ। ਹੂੰ। ਜੀ। ਆਹੋ, ਦੁੱਗਣੇ ਤੋਂ ਵੀ ਵੱਧ।
ਤੁਹਾਡੇ ਸਾਹਮਣੇ ਹੈ।
ਹੂੰ।
ਮਤਲਬ ਕਿ ਲਿਖਿਆ ਕੁਛ ਹੈ, ਫਰਜ਼ ਕਰੋ ਕਿ ਚੀਜ਼ ਲਿਖੀ ਹੈ ਕਿ ਮੈਕਸਿਮਮ ਇਹਦੇ 'ਚ ਅਸੀਂ ਤੀਹ ਗ੍ਰਾਮ ਯੂਜ਼ ਕੀਤੀ, ਪਰ ਐਕਚੁਅਲ 'ਚ ਉਹ ਅੱਸੀ ਗ੍ਰਾਮ ਤੱਕ ਯੂਜ਼ ਕਰ ਰਹੇ ਨੇ।
ਜੀ। ਉਹੀ ਚੀਜ਼ਾਂ ਤੇ ਬੋਡੀ ਨੂੰ ਲੈ ਕੇ ਬੈਠੀਆਂ ਨੇ ਨਾ ਸਰੀਰ ਨੂੰ।
ਸਰ ਮੋਦੀ ਸਾਹਿਬ ਇਹਨਾਂ ਚੀਜ਼ਾਂ ਤੇ ਐਕਸ਼ਨ ਜਦੋਂ ਤੱਕ ਨਹੀਂ ਹੋਏਗਾ ਨਾ, ਬੇੜਾ ਗਰਕ ਹੁੰਦਾ ਰਹੇਗਾ ਸਰ।
ਹੂੰ। ਜੀ।
ਆ ਪਿਛਲੇ ਦਿਨ ਹੀ ਮੈਂ ਇੱਕ ਸਟੱਡੀ ਪੜ੍ਹੀ, ਪੰਜਾਬ ਦੇ ਵਿੱਚ ਵੀ ਤੁਸੀਂ ਦੇਖੋ ਕਿ ਪ੍ਰੋਟੀਨ ਵਾਲੇ ਫੂਡ ਤੇ ਸਾਡਾ ਜਿਹੜਾ ਓਵਰਆਲ ਫੂਡ ਤੇ ਖਰਚਾ ਹੈ ਉਹਦਾ ਸਿਰਫ ਦੋ ਪੁਆਇੰਟ ਸੱਤ ਖਰਚਾ ਹੈ, ਜਦ ਕਿ ਕੋਲਡ ਡਰਿੰਕਸ ਤੇ ਲਗਭਗ ਪੱਚੀ ਪਰਸੈਂਟ ਹੈ।
ਹੂੰ। ਜੀ। ਹੂੰ। ਜੀ। ਹੂੰ।
ਇਹ ਮੈਂ ਪੰਜਾਬ ਦੀ ਔਰ ਇਹ ਕੇਂਦਰ ਸਰਕਾਰ ਦੀ ਸਟੱਡੀ ਹੈ ਸਰ, ਕੇਂਦਰ ਸਰਕਾਰ ਦਾ ਅੰਕੜਾ ਹੈ।
ਕਿਆ ਬਾਤ! ਡਿਮਾਂਡ ਨਾ ਲੋਕਾਂ ਦੀ ਉੱਦਾਂ ਦੀ ਹੈ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਬਈ ਬਹੁਤ ਹੱਦ ਤੱਕ ਅਸੀਂ ਕਹਿ ਲਈਏ ਕਿ ਅਸੀਂ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋਏ ਹਾਂ, ਠੀਕ ਹੈ ਜੀ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਇੱਕ ਹੋਰ ਮੈਂ ਤੁਹਾਨੂੰ ਦੱਸ ਦਿੰਦਾ, ਸਾਡੇ ਘਰ ਤਾਂ ਬੀਤੀ ਆ ਆ ਜਿਹੜੇ, ਚਲੋ ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਆ ਚਾਲੂ ਜੇ ਡਾਕਟਰਾਂ ਤੋਂ ਨਾ ਬੱਚਿਆਂ ਨੂੰ ਦਵਾਈ ਨਾ ਦਵਾਇਆ ਕਰੋ ਜਾਂ ਖੁਦ ਲਿਆ ਕਰੋ।
ਜੀ। ਬਿਲਕੁਲ। ਇਹ ਐਸੀ ਦਵਾਈ ਦਿੰਦੇ ਮੁੜ ਕੇ ਕਿਸੇ ਲੱਗਦੀ ਤੱਕ ਨਹੀਂ।
ਇਹ ਸਟੇਰਾਇਡ, ਬਿਲਕੁਲ ਜੀ ਸਟੇਰਾਇਡ ਦੀ ਵਰਤੋਂ ਹੁੰਦੀ ਆ, ਸਾਡੇ ਇੱਕ ਜਵਾਕ ਦੀ ਜੜ ਕੱਢੀ ਹੋਈ ਇਹਨਾਂ ਨੇ, ਠੀਕ ਹੈ ਜੀ।
ਹੂੰ, ਬਿਲਕੁਲ। ਹੂੰ। ਜੀ।
ਸੋ ਇਸ ਕਰਕੇ ਇਹ ਇਹ ਵੀ ਕਾਬਲੇ ਗੌਰ ਹੈ ਗੱਲ ਕਿ ਭਾਈ ਤੁਸੀਂ ਦਵਾਈ ਵਗੈਰਾ ਜਿਹੜੀ ਇਹਦੀ ਪਹਿਲੀ ਗੱਲ ਤਾਂ ਫਿੱਟ ਰਹੋ ਤੇ ਨਾ ਹੀ ਹੋਵੇ।
ਹੂੰ। ਦਵਾਈ ਦੀ ਲੋੜ ਨਾ ਪਵੇ, ਬਿਲਕੁਲ।
ਤੇ ਦੂਜੀ ਗੱਲ ਹੈ ਕਿ ਜੇ ਮੋਟਾਪਾ ਹੋ ਵੀ ਗਿਆ, ਹਿੰਮਤ ਰੱਖੋ, ਤੁਸੀਂ ਫੁੱਲ ਖੁਰਾਕ ਖਾ ਕੇ, ਮੈਂ ਤੁਹਾਡੇ ਸਾਹਮਣੇ ਜਿਉਂਦੀ ਜਾਗਦੀ, ਅੱਗੇ ਵੀ ਤੁਹਾਨੂੰ ਕਿਹਾ ਜਿਉਂਦੀ ਜਾਗਦੀ ਮਿਸਾਲ ਆ, ਮੈਂ ਤੇ weight ਵਧਾਉਣ ਨੂੰ ਹੁਣ ਤਾਂ ਤੜਫਦਾ ਪਿਆ, ਠੀਕ ਹੈ ਜੀ, ਵੀ ਇੰਨਾ weight ਘਟਾਇਆ ਸਭ ਕੁਝ ਖਾ ਕੇ, ਘਿਓ, ਦੁੱਧ, ਲੱਸੀ, ਦਹੀਂ, ਬਦਾਮ, ਕੋਈ ਚੀਜ਼ ਨਹੀਂ ਛੱਡੀ, ਆਂਡੇ, ਸਭ ਕੁਝ ਰਗੜ ਦੇਣਾ ਮੈਂ, ਸਿੱਧੀ ਗੱਲ ਆ।
ਹੂੰ। ਜੀ ਜੀ। ਹੂੰ। ਜੀ। ਹੂੰ। ਜੀ ਜੀ ਜੀ।
ਉਹ ਕਹਿਣ ਦਾ ਮਤਲਬ ਹੈ ਜੇ ਮੋਟਾਪਾ ਹੋ ਵੀ ਜਾਂਦਾ ਨਾ, ਆਪਦੀ ਖੁਰਾਕ ਸੁਧਾਰੋ, ਲਾਈਫ ਸਟਾਈਲ ਸੁਧਾਰੋ, ਐਕਸਰਸਾਈਜ਼ ਕਰੋ, ਠੀਕ ਹੈ।
ਹੂੰ। ਜੀ।
ਇਹ ਹਸਤੀਆਂ ਚਲੋ ਜਿਹਨੂੰ ਮੋਟੀਵੇਟ ਕਰਨਗੇ, ਠੀਕ ਹੈ। ਇਹਨਾਂ ਦੇ ਵਿੱਚੋਂ ਮਹਿੰਦਰਾ ਸਾਹਿਬ ਤੇ ਆਪ ਕਿੱਡੇ ਭਾਰੀ ਆ।
ਜੀ, ਖੈਰ ਚਲੋ ਵੇਖਦੇ ਹਾਂ ਕੀ ਬਣਦਾ। ਕਹਿੰਦੇ ਮੋਟੇ ਅਨਾਜ ਦੀ ਵੀ ਬਹੁਤ ਡਿਮਾਂਡ ਹੈ, ਮੋਟਿਆਂ ਤੋਂ ਮੋਟੇ ਅਨਾਜ ਦੀ ਵੀ ਗੱਲ ਆ ਗਈ ਹੈ। ਅ, ਮਨਦੀਪ ਜੀ ਕਹਿ ਰਹੇ ਨੇ ਕਿ ਬਾਹਰ ਬਹੁਤ ਡਿਮਾਂਡ ਹੈ ਮੋਟੇ ਅਨਾਜ ਦੀ ਵੀ। ਔਰ ਲਲਿਤ ਜੀ ਕਹਿ ਰਹੇ ਨੇ ਕਿ ਫਾਸਟ ਫੂਡ 'ਤੇ ਕਾਬੂ ਪਾਉਣਾ ਬਹੁਤ ਜ਼ਰੂਰੀ ਹੈ। ਅ, ਤੇ ਸਰ ਮੋਟਾ ਅਨਾਜ ਕਿਹੜਾ ਹੁੰਦਾ, ਮਨਜੀਤ ਸਿੰਘ ਜੀ ਕਹਿ ਰਹੇ ਨੇ।
ਔਰ ਤੁਹਾਨੂੰ ਇਹ ਵੀ ਨਹੀਂ ਪਤਾ, ਪੰਜਾਬ 'ਚ ਰਹਿੰਦੇ ਜੇ?
ਹੂੰ। ਪੰਜਾਬ 'ਚ ਹੀ ਰਹਿੰਦੇ ਹੋਣੇ।
ਓਹੋ, ਤੇ ਫਿਰ ਕੀ ਕੀ ਅਸੀਂ ਕੀ ਬਣ ਗਏ ਅਸੀਂ ਦਾਰਾ ਸਿੰਘ ਦੁਬਾਰਾ ਹੁਣ ਭੁੱਲ ਜਾਓ ਕਿ ਦਾਰੇ ਪੈਦਾ ਹੋਣਗੇ ਸਰ, ਸਾਢੇ ਛੇ ਛੇ ਫੁੱਟ ਜਾਵਾਂਗੇ, ਜੁੱਸਾ ਸਾਡਾ ਪਛਾਣ ਹੋ।
ਐ ਵੀ ਐ ਵੀ ਮੇਰੇ ਨਾਮ ਵਾਲੇ। ਜੀ। ਹੂੰ।
ਅਰੇ ਸਰ ਮੋਟਾ ਅਨਾਜ ਹੁੰਦਾ ਹੈ, ਆ ਜਿਵੇਂ ਬਾਜਰਾ ਹੈ, ਜਵਾਰ ਹੈ, ਹੈਂ, ਇਹ ਸਾਰੇ ਮੋਟੇ ਨਾਲ ਛੋਲੇ ਆ, ਇਹ ਸਾਰੇ ਮੋਟੇ ਅਨਾਜ ਹੀ ਆ, ਹੋਰ ਕੀ ਹੈ ਇਹ?
ਹੂੰ। ਜਵਾਰ ਹੈ, ਬਿਲਕੁਲ। ਛੋਲੇ ਆ, ਬਿਲਕੁਲ। ਹੂੰ ਹੂੰ।
ਤੇ ਆਪਣੀ ਅਸਲੀ ਖੁਰਾਕ ਤੇ ਇਹ ਸੀ ਕਿ ਸਰ ਮੈਂ ਆਪਦੀ ਸੰਭਾਲਾਂ 'ਚ ਛੋਲੇ ਸਾਡੇ ਬੀਜਦੇ ਸੀ, ਜੌਂ ਸਾਡੇ ਬੀਜਦੇ ਸੀ, ਠੀਕ ਹੈ ਜੀ, ਮੋਠ ਸਾਡੇ ਬੀਜਦੇ, ਕਿਹੜੀ ਚੀਜ਼ ਸੀ ਜਿਹੜੀ ਸਾਡੇ ਖੇਤ ਨਹੀਂ ਸੀ ਹੁੰਦੀ?
ਜੀ ਬਿਲਕੁਲ। ਨਹੀਂ ਹੁੰਦੀ, ਬਿਲਕੁਲ। ਆਪਣੇ ਸਾਰੀਆਂ ਫਸਲਾਂ ਲੋਕ ਆਪਦੇ ਵਾਸਤੇ ਉਗਾਉਂਦੇ ਸੀ।
ਹਾਂਜੀ, ਤੇ ਜਵਾਰ ਬੀਜੀ ਦੀ ਸੀਗੀ, ਬਥੇਰਾ ਕੋਈ ਬਾਜਰਾ ਬੀਜੀ ਦਾ ਸੀਗਾ ਜੀ।
ਹੂੰ।
ਸਰ ਇਹ ਇਹ ਹੁੰਦੇ ਮੋਟੇ ਅਨਾਜ, ਇਸ ਤਰ੍ਹਾਂ ਦੇ ਹੁੰਦੇ ਨੇ। ਤਾਂ ਗੱਲ ਇਹ ਆ ਕਿ ਸਾਨੂੰ ਤੇ ਹੁਣ ਇਹ ਵੀ ਨਹੀਂ ਪਤਾ ਕਿ ਮੋਟੇ ਅਨਾਜ ਕੀ ਹੁੰਦੇ ਆ, ਤੇ ਫਿਰ
ਫਿਰ ਅਸੀਂ ਤੇ ਮੋਟੇ ਹੋਣਾ ਹੀ ਹੈ ਫਿਰ।
ਫਿਰ ਇਹ ਚੀਜ਼ਾਂ ਅੱਜ ਸਟਾਰਟ ਕਰ ਦਿਓ, ਠੀਕ ਹੈ ਨਾ ਜੀ।
ਜੀ।
ਮੈਂ ਗਾਲਿਬਨ ਤੁਹਾਨੂੰ ਦੱਸਾਂ ਕਿ ਛੇ ਮਹੀਨੇ ਜਾਂ ਪੰਜ ਮਹੀਨੇ ਸਾਲ 'ਚ ਮੈਂ ਰੋਟੀ ਬਾਜਰੇ ਦੀ ਖਾਂਦਾ।
ਜੀ।
ਜਿਵੇਂ ਅਕਤੂਬਰ ਚੜ੍ਹ ਗਿਆ, ਬਾਜਰੇ ਦੀ ਰੋਟੀ ਸਟਾਰਟ ਹੋ ਜਾਏਗੀ, ਮੱਕੀ ਦੀ ਰੋਟੀ ਸਟਾਰਟ ਹੋ ਜਾਏਗੀ, ਤੇ ਜਿੱਦਾਂ ਹੀ ਆ ਆ ਗਿਆ ਹੁਣ ਮਿਕਸ ਚਲਾ ਦਿਆਂਗੇ ਆ ਜਿਹੜੇ ਚਾਰ ਪੰਜ ਮਹੀਨੇ ਛੇ ਮਹੀਨੇ ਗਰਮੀ ਦੇ ਆ।
ਹੂੰ। ਹੂੰ। ਜੀ ਜੀ ਜੀ।
ਸੋ ਮਤਲਬ ਕਿ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ, ਤੁਸੀਂ ਇਸਤੇਮਾਲ ਕਰਨੀਆਂ ਸਟਾਰਟ ਕਰ ਦਿਓ।
ਹੂੰ।
ਆ ਰਾਜਸਥਾਨ ਵਾਲੇ ਲਿਆ ਕੇ ਦੇਖੋ,
ਬਿਲਕੁਲ।
ਤੁਹਾਨੂੰ ਰਿਜ਼ਲਟ ਦਿਨਾਂ 'ਚ ਨਾ ਮਿਲੇ ਤੇ ਕਹਿ ਦਿਓ।
ਹੂੰ। ਕੋਈ ਬਹੁਤੀ ਐਕਸਰਸਾਈਜ਼ਾਂ ਦੀ ਲੋੜ ਨਹੀਂ ਪੈਂਦੀ, ਕੁਛ ਨਹੀਂ ਕਰਨਾ ਪੈਂਦਾ।
ਐਕਸਰਸਾਈਜ਼ ਦੇਖੋ, ਐਕਸਰਸਾਈਜ਼ ਦਾ ਫਾਇਦਾ ਇਹ ਹੈ ਕਿ ਤੁਹਾਡੀ ਸਟਰੈਂਥ ਵੱਧਦੀ ਰਹਿੰਦੀ ਹੈ ਸਰ, ਸਟਰੈਂਥ ਵੱਧਦੀ ਰਹਿੰਦੀ ਹੈ।
ਹੂੰ। ਬਿਲਕੁਲ।
ਮੈਂ ਹੁਣ ਬੁੜਾ ਹੋਣ ਵਾਲਾ ਤੇ ਖੇਡਦਾ ਮੈਂ ਜਾ ਕੇ ਵੀਹ ਪੱਚੀ ਸਾਲ ਵਾਲਿਆਂ 'ਚ ਸ਼ਾਮ ਨੂੰ, ਤੇ ਉਹ ਤਦ ਹੀ ਹੈ ਕਿ ਜੇ ਮੈਂ ਪਿਛਲੇ ਦਸ ਪੰਦਰਾਂ ਸਾਲ ਤੋਂ ਰੈਗੂਲਰ ਐਕਸਰਸਾਈਜ਼ ਕਰਦਾ ਜੀ।
ਹੂੰ। ਜੀ। ਹੂੰ। ਹੂੰ। ਜੀ ਜੀ ਜੀ। ਚਲੋ ਐਕਸਰਸਾਈਜ਼ ਤੁਹਾਡਾ ਤੇ ਖੈਰ ਬੈਨ ਹੈ, ਪਰ ਹਰੇਕ ਬੰਦਾ ਨਹੀਂ ਕਰ ਪਾ ਰਿਹਾ ਹੁੰਦਾ।
ਹਾਂ ਜੀ, ਨਹੀਂ ਕਰ ਪਾਉਂਦਾ ਘੱਟੋ ਘੱਟ ਕੁਛ ਵੀ ਨਾ ਕਰੋ ਯਾਰ, ਅੱਧਾ ਘੰਟਾ ਸਵੇਰੇ ਤੁਰ ਲਓ, ਅੱਧਾ ਘੰਟਾ ਸ਼ਾਮ ਨੂੰ ਤੁਰ ਲਓ।
ਜੀ। ਹੂੰ। ਉਹ ਇਹਨੇ ਨਾਲ ਹੀ ਬੋਡੀ ਐਕਟੀਵੇਟ ਹੋ ਜਾਂਦੀ ਹੈ ਤੇ ਚੱਲਦਾ ਕੰਮ।
ਇੱਕ ਸੌ ਪੰਜਾਹ ਮਿੰਟ ਮਿਨੀਮਮ ਹਫਤੇ ਦੀ ਐਕਸਰਸਾਈਜ਼ ਐਕਟੀਵਿਟੀ ਜ਼ਰੂਰੀ ਹੈ।
ਹੂੰ।
ਕਿੰਨੀ? ਨੋਟ ਕਰ ਲਓ, ਇੱਕ ਸੌ ਪੰਜਾਹ ਮਿੰਟ। ਉਹ ਤੇ ਕਰ ਸਕਦੇ ਹੋ ਇੱਕ ਸੌ ਪੰਜਾਹ ਮਿੰਟ ਸੱਤ ਦਿਨਾਂ 'ਚ ਯਾਰ।
ਬਿਲਕੁਲ, ਹਫ਼ਤੇ ਦੇ, ਹਾਂ ਬਿਲਕੁਲ, ਵੀਹ ਮਿੰਟ ਕੁ ਬਣਦੇ ਆ,
ਜੇ ਨਹੀਂ ਤੇ ਫਿਰ ਫਿਰ ਜਿੱਥੇ ਹੈਗੇ ਹੋ ਬਾਈ ਠੀਕ ਹੈ, ਵਸਦੇ ਰਹੋ ਫਿਰ, ਫੇਰ ਕੋਈ ਕੋਈ ਇਲਾਜ ਨਹੀਂ ਹੈਗਾ ਤੁਹਾਡਾ।
ਵੀਹ ਤੀਹ ਮਿੰਟ ਬਣਦੇ ਆ। ਲਓ ਜੀ ਲਓ, ਕਾਫੀ ਇੱਥੇ ਕਮੈਂਟ ਵੀ ਆ ਗਏ ਨੇ। ਮਿੱਤਰ ਭੱਟੀ ਸਾਹਿਬ ਕਹਿ ਰਹੇ ਨੇ ਕਿ ਕੋਦਰਾ ਵੀ ਹੁੰਦਾ ਸੀ, ਬਾਜਰਾ, ਕੋਦਰਾ, ਜਵਾਰ।
ਆਹ ਕੋਦਰਾ ਬਾਜਰਾ, ਇਹ ਸਾਰੀਆਂ ਚੀਜ਼ਾਂ ਹੁੰਦੀਆਂ, ਕਈ ਚੀਜ਼ਾਂ ਪੈਂਦੀਆਂ ਨੇ ਤਾਂ ਮੋਟਾ ਅਨਾਜ ਬਣ ਜਾਂਦਾ।
ਜੀ ਜੀ। ਹੂੰ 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 ਦੋ ਤਿੰਨ ਮਿੱਤਰ।
ਰਾਗੀ ਰਾਗੀ ਹੁੰਦੇ, ਕਈ ਚੀਜ਼ਾਂ ਹੁੰਦੀਆਂ।
ਹੂੰ
ਅੱਛਾ, ਜੇ ਸਾਰਾ ਕੁਝ ਲੈਣਾ ਤੁਸੀਂ ਤੇ ਸਾਡਾ ਬਾਈ ਹੈਗਾ ਕਮਲਜੀਤ ਯਾਰ, ਉਹਨਾਂ ਤੋਂ ਸਾਰੀ ਜਾਣਕਾਰੀ ਲੈ ਸਕਦੇ ਹੋ ਤੇ ਉਹ ਬੀਜਦੇ ਵੀ ਹੈ ਇਹ ਚੀਜ਼।
ਹੂੰ। ਜੀ, ਸਹੀ ਗੱਲ ਹੈ। ਆਓ ਤੁਹਾਨੂੰ ਇਹ ਵੀ ਦੱਸ ਦਿੰਦੇ ਆ, ਇਹ ਵੀ ਦੱਸ ਦਿੰਦੇ ਆ।
ਹਾਂਜੀ ਹਾਂਜੀ, ਮੈਂ ਦੱਸ
ਮਿੱਤਰ ਕਹਿੰਦੇ ਬਠਿੰਡੇ ਵਾਲੇ ਕਹਿੰਦੇ ਮੋਦੀ ਸਾਹਿਬ ਨੂੰ ਕਹੋ ਕਿ ਅੰਬਾਨੀ ਦੇ ਸ਼ੋਅ ਨੂੰ ਲੈ ਕੇ ਪ੍ਰੋਗਰਾਮ ਕਰਨ ਕਹਿੰਦੇ। ਤੇ ਖੈਰ ਭਾਈ, ਹਰੇਕ ਬੰਦੇ ਦੀ ਸਮੱਸਿਆ, ਸਤਨਾਜੇ ਦੀ ਵਰਤੋਂ ਕਰੋ ਜੀ, ਆਪਦਾ ਕਰੇ ਬਿਲਕੁਲ।
ਨਹੀਂ, ਉਹ ਯਾਰ ਕਿਸੇ ਤੋਂ ਆਪਾਂ ਕੀ ਲੈਣਾ, ਅਸੀਂ ਆਪ ਦਾ ਘਰ, ਅਸੀਂ ਆਪਦੀ ਸਿਹਤ ਵੇਖੀਏ, ਠੀਕ ਹੈ ਜੀ।
ਹੂੰ।
ਓਵਰਵੇਟ ਸਾਡੇ ਬੱਚੇ ਹੋ ਰਹੇ ਨੇ, ਓਵਰਵੇਟ ਅਸੀਂ ਹੋ ਰਹੇ ਹਾਂ, ਅਸੀਂ ਆਪ ਦਾ ਦੇਖੀਏ।
ਜੀ।
ਨਹੀਂ ਤੁਹਾਨੂੰ ਕੋਈ ਪਸੰਦ, ਠੀਕ ਆ।
ਹੂੰ।
ਉਹ ਕਈ ਰੋਗ ਹੁੰਦੇ ਆ, ਉਹ ਕੀ ਪਤਾ, ਕਿਸੇ ਦਾ ਮਜ਼ਾਕ ਨਹੀਂ ਉਡਾਈਦਾ, ਕੀ ਪਤਾ ਕੀ ਪ੍ਰੋਬਲਮ ਹੈ।
ਹਾਂ ਜੀ, ਕਿਸੇ ਨੂੰ ਕੀ ਪ੍ਰੋਬਲਮ ਹੈ ਜੇ।
ਜਿਵੇਂ ਤੁਹਾਨੂੰ ਦੱਸਿਆ, ਸਾਡਾ ਜਵਾਕ ਇੱਕ ਮੇਰਾ ਭਤੀਜਾ ਸਟੇਰੋਇਡ ਦੇ ਨਾਲ ਉਹ ਵਿਗੜਿਆ, ਐਸਾ ਵਿਗੜਿਆ, ਬਹੁਤ ਸ਼ਾਨਦਾਰ ਖਿਡਾਰੀ ਹੈ ਕ੍ਰਿਕਟ ਦਾ, ਪਰ ਸਰੀਰ ਓਵਰਵੇਟ ਹੈ ਜੀ, ਬਹੁਤ ਜ਼ਿਆਦਾ ਓਵਰਵੇਟ ਹੈ।
ਹੂੰ ਹੂੰ। ਜੀ। ਜੀ ਜੀ ਜੀ। ਅ, ਸੰਧੂ ਸਾਹਿਬ ਸ਼ੁਕਰੀਆ ਜੀ। ਸਾਡਾ ਮੰਚ ਹੀ ਇਸ ਤਰ੍ਹਾਂ ਦਾ ਹੈ ਕਿ ਜਦੋਂ ਜਿੱਥੇ ਗੱਲ ਕਰਨੀ ਬਣਦੀ ਹੁੰਦੀ ਹੈ ਤੇ ਅਸੀਂ ਉਹ ਗੱਲ ਜ਼ਰੂਰ ਕਰਦੇ ਹਾਂ। ਤੇ ਅ, ਮਿੱਤਰਾ ਦੇਖੋ ਜੀ ਇੱਧਰ ਦੱਸ ਰਹੇ ਜੋਰਾਵਰ ਸਿੰਘ ਜੀ, ਸਤਨਾਜੇ ਦੀ ਵਰਤੋਂ ਕਰੋ ਕਹਿੰਦੇ, ਸਤਨਾਜਾ ਹੀ ਬਣ ਜਾਂਦਾ ਹੈ, ਸੱਤ ਤਰ੍ਹਾਂ ਅਨਾਜ ਹੋ ਗਿਆ ਬਿਲਕੁਲ ਜੀ।
ਹਾਂ, ਸੱਤ ਸੱਤ ਤਰ੍ਹਾਂ ਦਾ ਅਨਾਜ ਹੋ। ਹੂੰ
ਤੀਹ ਸਾਲ ਬਾਅਦ ਖਾਧੀ ਕੁਲਵੰਤ ਸਿੰਘ ਜੀ ਕਹਿ ਰਹੇ ਨੇ ਰੋਟੀ ਬਾਜਰੇ ਦੀ।
ਅੱਛਾ ਜੀ, ਅੱਛਾ ਜੀ, ਬੜੀ ਟੇਸਟੀ ਹੁੰਦੀ ਆ ਬਾਜਰੇ ਦੀ ਰੋਟੀ, ਮਤਲਬ ਤੇ ਨਾਲ ਕੋਈ ਚਟਨੀ ਚੁਟਨੀ ਰੱਖੀ ਹੋਵੇ ਤੇ ਘਿਓ ਲਾਇਆ ਹੋਵੇ, ਸਰ ਲੱਜਤ ਹੀ ਆ ਜਾਂਦੀ ਹੈ, ਲੱਜਤ ਹੀ।
ਤੇ ਖੈਰ ਚਲੋ। ਹਾਂ। ਹੂੰ। ਜੀ ਬਿਲਕੁਲ ਬਿਲਕੁਲ, ਉਹ ਇੱਕ ਹੈਲਦੀ ਫੂਡ ਹੈ ਜੀ। ਉਹਨੂੰ ਆਪਾਂ ਜੇ ਕਹੀਏ ਨਾ, ਚਲੋ ਠੀਕ ਹੈ, ਓਵਰ ਖਾਣਾ ਤਾਂ ਹਰ ਇੱਕ ਚੀਜ਼ ਹੀ ਮਾੜੀ ਹੈ, ਪਰ ਜੇ ਕੋਈ ਘਰ ਦੀ ਬਣੀ ਚੀਜ਼ ਖਾਂਦੇ ਹਾਂ ਤਾਂ ਉਹ ਬਾਡੀ ਨੂੰ ਡੈਫੀਨੇਟਲੀ ਉਹ ਕੋਈ ਨਾ ਕੋਈ ਫਾਇਦਾ ਦਿੰਦੀ ਹੈ, ਨੁਕਸਾਨ ਘੱਟ ਕਰਦੀ ਹੈ। ਖੈਰ ਅੱਜ ਦੀ ਬੈਠਕ ਵਿੱਚ ਕੌਮੀ ਖੇਤੀ ਨੀਤੀ ਮੰਡੀਕਰਨ ਖਰੜਾ ਰੱਖਿਆ ਗਿਆ ਜੀ। ਵਧੀਆ ਗੱਲ ਹੈ। ਚਰਨਜੀਤ ਜੀ ਕਹਿ ਰਹੇ ਨੇ ਉਹ ਖਰੜਾ ਤੇ ਰੱਦ ਕਰ ਦਿੱਤਾ ਗਿਆ ਜੀ ਬਹੁਮਤ ਦੇ ਨਾਲ।
ਮਤਲਬ ਕੋਈ ਮਤਾ ਪਾ ਦਿੱਤਾ, ਉਹਦੇ ਤੇ ਸਾਰਿਆਂ ਸਹਿਮਤ ਹੋਈ ਜਾਣਾ ਸੀਗਾ ਨਾ, ਕਿਉਂਕਿ ਉਹਦੇ 'ਚ ਅੱਗੇ ਆਪਾਂ ਬਹੁਤ ਤਫਸੀਲ ਗੱਲ ਕੀਤੀ ਸੀਗੀ ਨੁਕਤਿਆਂ ਦੀ ਕਿ ਉਹਦੇ ਵਿੱਚ ਆਹ ਨੁਕਤੇ ਇਹਨਾਂ ਨੇ ਪਾਏ ਨੇ, ਆਹ ਆਹ ਨੁਕਸਾਨ ਆ, ਤੇ ਸਭ ਤੋਂ ਵੱਡੀ ਗੱਲ ਹੈ ਕਿ ਐਮ ਐਸ ਪੀ ਦਾ ਉਹਦੇ 'ਚ ਜ਼ਿਕਰ ਤੱਕ ਨਹੀਂ ਹੈਗਾ।
ਜੀ। ਹੂੰ ਹੂੰ। ਜੀ। ਹੂੰ ਬਿਲਕੁਲ ਜੀ ਬਿਲਕੁਲ।